ਹਾਂਜੀ ਉਹ ਜਿਹੜੀ ਗੋਲੀ ਚੱਲੀ ਆ ਜਿਹਦੇ ਚ ਇੱਕ ਦੀ ਡੈਥ ਹੋ ਗਈ ਆ ਉਹਦੇ ਮਿਸੀ ਜਿਹੜੇ ਆ ਉਹ ਹਸਪੀਟਲ ਐਡਮਿਟ ਆ ਇਹ ਐਫ ਆਈ ਆਰ ਅਰਜ ਹੋ ਗਈ ਆ ਬਾਕੀ ਤਪਰੀਸ਼ ਜਿਹੜੀ ਚੱਲ ਰਹੀ ਆ ਜੋ ਵੀ ਬੰਦੇ ਹੋਣਗੇ ਉਹਨਾਂ ਤੇ ਜ਼ਰੂਰ ਜਿਹੜਾ ਵਾ ਰੈਸਟੋਰੈਂਟਾਂ ਦੀ ਪਾਈ ਚੋਗੇ ਫਸਟ ਇਨਵੈਸਟੀਗੇਸ਼ਨ ਕੀ ਲੱਗ ਸਕਦੀ ਕੀ ਹੋ ਸਕਦਾ ਦੇਖੋ ਪਿੰਡਾਂ ਦਾ ਹੈਗਾ ਵਾ ਮੈਟਰ ਜੋ ਵੀ ਹੈਗਾ ਹੋ ਸਕਦਾ ਜ਼ਮੀਂਦਾ ਵੀ ਮੈਟਰ ਹੋ ਸਕਦਾ ਉਹਦੇ ਕਰਕੇ ਪ੍ਰੋਬਲਮ ਆਈ ਆ ਮੈਂ ਸੁਖੰਤਾ ਸਿੰਘ ਗੇਲਸ ਫਾਈਲ ਇਹ ਘਰ ਸੌਂਸਿਆਂ ਦਾ ਬਦਾਲਾ ਜੀ ਇਹਨਾਂ ਦੀ ਰਤੀ ਘੋੜੀਆਂ ਇਹਨਾਂ ਵੱਡੀਆਂ ਤੇ ਸਾਡਾ ਬੰਦੇ ਦੇ ਧੀ ਕਿ ਸਾਥੀ ਗਿਆ ਤੇ ਬਹੁਤ ਮਾੜੀ ਗੱਲ ਹੋਈ ਹੈ। ਪਵਾਕ ਇਹਨਾਂ ਦੇ ਇੱਕ ਬੇਟਾ ਉਹ ਵੈਰ ਪਰਵਾਸਾ ਦੀ ਇੰਤਜ਼ਾਰ ਕਰ ਇੱਥੇ ਆਇਆ ਬਈ। ਇੱਕ ਬੇਟੀ ਉਹ ਵੀ ਆਈ ਹੈ। ਕੀ ਹੋਇਆ ਕਿ ਕਾ? ਇਹ ਬਸ ਆਤਰ 9 ਦੇ ਕਰੀਬ ਕਰ ਸਮਾਂ ਆਇਗਾ। ਤੇ ਇਹਦੇ ਸੇਵਾ ਕਰਕੇ ਨਾਲ ਲੰਗਰ ਲੱਗਦਾ ਭੱਠੀ ਦੇ ਬੜਾ ਉੱਤੇ ਝੋਲਾ ਸਾਡੇ ਸੰਬੰਧ ਵਿੱਚ। ਉਹ ਤੋਂ ਉਹਦੇ ਸਿਓ ਤੇ ਕਰਨ ਦੇ ਦੋਵੇਂ ਜੀ ਉਹ ਸ਼ਾਮੀ 9:00 ਵਜੇ ਸਤੁਰੇ ਤੇ ਉਹਨੇ ਰਸਤੇ ਤੂੰ ਵੇਖੋ ਇਥੇ ਉੱਪਰਲਾ ਮੋੜ ਪਹਿਲਾ ਮੋੜ ਜਿਹੜਾ ਆਉਂਦਾ ਨਾ ਉੱਥੇ ਮੋਟਰ ਐ ਕਿ ਕਿਸ ਦੀ ਬੰਬੀ ਲੱਗੀ ਰ ਉੱਥੇ ਉਹ ਪਹਿਲੋ ਕੁੱਕਰੋ ਤੇ આગ ਲਾ ਗਈ ਜਦੋਂ ਆਇਆ ਨੌਜ ਕਰੀਬ ਉਹਨਾਂ ਨੇ ਡੱਕੇ ਰ ਉੱਥੇ ਗੋਰੀਆਂ ਬਾਤੀਆਂ ਤੇ ਆ ਆ ਭੱਜ ਗਿਆ ਕੰਕ ਵਿੱਚ ਵਿੱਚ ਹੁੰਦੀ ਕੋਣ ਆ ਉਹ ਜਿਹੜਾ ਉਹਨੂੰ ਵੀਰਪਾ ਮਾਤਾ ਜਾਂਦਾ ਉਹ ਟਾਈਮ ਮੁਕਰੇ ਚ ਗੋਰ ਲੱਗ ਜਾਈ ਗਏ ਨਹੀਂ ਇਹ ਵੀ ਪਿੰਡ ਆ ਇਥੇ ਇਹ ਪਿੰਡੋਂ ਬਾਹਰ ਹੋ ਸਕਦਾ ਹੈ ਮਕਸਦ ਇਹ ਤੋਂ ਉਹਨਾਂ ਦੀ ਵੀ ਵਾਈਫ ਦਾ ਸਕਦੀ ਜਿੰਨੇ ਗੋਰੀ ਗੋਲੀਆਂ ਵੱਜੀਆਂ ਉਹ ਹਸਰ ਲੱਗੇ ਆ ਤੇ ਰਾਤੀ ਪਈ ਰਹੀ ਹੈ ਮਸੀਂ ਬਟਾਲੇ ਹੀ ਜਰੋਹੀ ਗਏ ਆ ਉਹ ਉਹਨਾਂ ਰੈਫਰ ਕਰਤਾ ਸੀ ਅੰਮਸਰ ਉਹਦੀ ਬੇਟੀ ਫੇ ਲੈ ਆਗੇ ਤਾਲ ਮੈਂ ਮਾਰੀ ਉਹਨਾਂ ਦਾ ਤੇ ਉਹਨੂੰ ਮਾਰ ਕੇ ਉਹਨੂੰ ਪਤਾ ਉਹ ਬਾਜ ਕਿੱਥੇ ਖੜਿਆ ਮਸਾ ਪ੍ਰਾਵ ਲੜਾਈ ਸਮਸਾ ਇਹ ਪ੍ਰਮਾਤਮਾ ਜਾਣਦਾ ਚਾਹੇ ਉਹਨੇ ਵਾਈਫ ਜਾਣਦੀ ਉਹ ਨਾਲ ਸੀ ਬਿਲਕੁਲ ਮਰਦੀ ਸੀ ਮੁਰਦਾ ਚਲਦੀ ਜੇ ਹਾਤੇ ਰਾਤੀ ਮੋਗੇ ਤੋਂ ਫੜੇ ਪੁਲਿਸ ਨੇ ਸਾਡੇ ਹੁੰਦੇ ਆ ਤੇ ਉਹ ਤੋਂ ਵੱਧ ਜੀ ਕੋਈ ਤੇ ਸੀਰੀ ਚ ਹੋਵੇ ਨਾ ਸੀਗਾ ਜੀ ਲੂਸਾ ਦਾ ਵੀ ਵਾਰੀ ਮੇਰੀ ਹੋਣੀ ਕੋਈ ਮੈਨੂੰ ਧਮਕੀ ਮਿਲੀ ਪਈ ਲੂੰ ਬਾਹਰ ਦੇ ਵਿਦੇਸ਼ੀ ਨੰਬਰ ਦਊ ਇਟਲੀ ਦਾ ਨੰਬਰ ਹੈ ਸਾਡੇ ਪਿੰਡ ਦੀ ਮੇਰੀ ਮੈਂ ਬਣਿਆ 15-10-24 ਨੂੰ ਸਰਪੰਚ ਇਹ ਤੋਂ ਪਹਿਲਾਂ ਜਿਹੜੀ ਟਰਮ ਲੰਗੀ ਆ ਨਾ ਸਾਡੇ ਪਿੰਡ ਇੱਕ ਕਰੋੜ ਦੇ ਕਰੀਬ ਘਫਲਾ ਹੋਇਆ ਵਾ ਗ੍ਰਾਂਡ ਚ ਇਹ ਕ੍ਰੈਸ਼ ਬੋਕ ਤੋਂ ਮੈਂ ਬਥੇੜ ਮੈਨੂੰ ਪਰਾਣੀ ਮਿਲੀ ਆ ਮੈਂ ਉਹਦੀ ਲਿਖਤੀ ਸ਼ਿਕਾਇਤ ਕੀਤੀ ਆ ਵੀਡੀਓ ਬਟਾਲਾ ਨੂੰ ਬੀਲਪੀਓ ਨੂੰ ਡੀਡੀਪੀਓ ਕਲਾਫਰ ਨੂੰ ਏਡੀਸੀ ਡੀ ਕਲਾਫਰ ਨੂੰ ਪਿੰਡੂ ਵਿਕਾਸ ਤੇ ਪੰਚਾਇਤ ਮੰਤਰੀ ਗਵਰਨਰ ਪੰਜਾਬ ਨੂੰ ਮੁੱਖ ਮੰਤਰੀ ਉਹ ਇਨਕੁਆਰੀ ਮੈਂ ਕਰਾਉਣ ਵਾਲਾ ਦਖਾ ਸਕਾਂ ਗੱਡੀਆਂ ਸੀ ਉਹ ਤੋਂ ਬਰਵੇਂ ਵਿਦੇਸ਼ੀ ਨੰਬਰ ਇਰੀਜ਼ ਦਾ ਨੰਬਰ ਰਿਆ ਮੇਰੇ ਕੋਲ ਨੰਬਰ ਪੀਰ ਕੋ ਰਿਕਾਰਡਿੰਗ ਵੀ ਹੈਗੀ ਆ ਉਹ ਤਾਂ ਮੈਂ ਤਾਂ ਮੈਂ ਕਹੀ ਮੇਰੀ ਵੀ ਤੂੰ ਕੋਈ ਜਾਂਚ ਨਹੀਂ ਕਰਵਣੀ ਕੋਈ ਪਿਛਲੇ ਵਿਕਾਸ ਦਾ ਪਿੰਟ ਕੋਈ ਨਹੀਂ ਕਰਨਾ ਤੇ ਨਿਰਦੇਸ਼ ਨੂੰ ਗਭੀਤ ਦੀ ਜੀ ਭੁੱਤ ਨੇ ਆਣਗੇ ਇਹ ਮੈਂ ਨਹੀਂ ਚਾਹੀਦਾ ਸਾਥੀ ਸੀ ਤੇ ਉਹਦੀ ਮੈਂ ਲਿਖਤੀ ਸ਼ਿਕਾਇਤ ਵੀ ਅਸਲ ਪੀਨ ਦਿੱਤੀ ਬਟਾੜੇ ਨੂੰ ਉਹ ਮਾਰਕੋਗੇ ਦਖਾਸਤ ਸੀ ਐਸਟਾਫ ਦਾਣਾ ਮੜੀ ਬਟਾੜਾ ਜਿਹੜਾ ਉਹਨਾਂ ਕੋ ਪਈ ਹੈ ਵਨੇ ਰਿਕਾਰਡਿੰਗ ਭੇਜੀ ਆ ਮੈਂ ਲਿਖਤੀ ਵੀ ਦਿੱਤਾ ਵਾ ਕੋਈ ਹੋਰ ਜੇ ਕਾਰਨ ਹੋ ਸਕਦਾ ਕੋਈ ਵਾਰੀ ਮੈਸੇਜ ਤਾਂ ਮੈਨੂੰ ਮਿਲੀ ਹੀ ਮੇਰੇ ਕੋਲ ਰਿਕਾਰਡਿੰਗ ਆ ਫੋਨ ਸੁਣਾਦਾ ਤੁਹਾਨੂੰ ਫੋਨ ਚ ਹੈਗੀ ਆ ਤੇ ਪਹਿਲੀ ਵਾਰ ਮੈਂ ਰਿਕਾਰਡਿੰਗ ਕੀਤੀ ਜੋ ਦੋਰੇ ਦੇ ਦਿੱਤਾ ਉਹ ਗੀ ਰਿਕਾਰਡਿੰਗ ਕੀਤੀ ਆ ਤੇ ਇਹ ਮੇਰੇ ਨਾਲ ਹਰ ਤਾਂ ਜਾਂਦਾ ਜਿਹੜਾ ਐਸਪੀ ਅੰਦਰ ਕ ਉਹ ਰੇਲ ਵਿੱਚ ਨਾਲ ਗਿਆ ਵਾ ਬਾਅਦ ਸੀਐਸਟਾਫ ਨਾਲ ਪਾ ਗਏ ਆ ਦਲੇਵਲੀ ਬਟਾਲਾ ਉਹ ਉਹ ਰੇਲ ਵਿੱਚ ਨਾਲ ਗਿਆ ਮੇਰੇ

ਵੱਡੇ ਤੋਂ ਇੱਧਰ ਨੂੰ ਆਏ ਤੇ ਗੋਡੀ ਚਲਾਤੀ ਰਸਤੇ ਮੋੜ ਦੇ ਉੱਤੇ ਹਾਂਜੀ ਕੋਈ ਲਾਕਡਾਊਨ ਨਹੀਂ ਸੀ ਕੁਝ ਕਰਦੇ ਹੁੰਦੇ ਹੁਣ ਜੀ ਕੋਈ ਕਹਿ ਨਹੀਂ ਸਕਦੇ ਮੈਂ ਵੀ ਬਾਹਰ ਬਟਾਲੇ ਰਹਿੰਦਾ ਜੀ ਮੈਂ ਇੱਥੇ ਰਹਿੰਦਾ ਨਹੀਂਗਾ ਇਹ ਗੁਰੂ ਕੱਲੇ ਰਹਿੰਦੇ ਨੇ ਮੈਂ ਜਦੋਂ ਕੱਲੇ ਰਹਿੰਦਾ ਹਾਂਜੀ